ਉਹ ਬਚਾ ਲਓ ਮੈਨੂੰ ਓਏ, ਮਾਰਤਾ ਓਏ, ਮਾਰਤਾ, ਉਹ ਬਚਾ ਲਓ, ਉਹ ਬਚਾ ਲਓ ਮੈਨੂੰ ਓਏ, ਮਾਰਤਾ ਓਏ।
ਮੇਰਾ ਨਾਮ ਵਿਜੇ ਕੁਮਾਰ ਐਮਸੀ ਹੈ ਤੇ Punjab ਦੇ ਹਾਲਾਤਾਂ ਨੂੰ ਅੱਜ ਮੈਂ ਦੇਖ ਕੇ ਪ੍ਰਦਰਸ਼ਨ ਕਰ ਰਿਹਾ, ਕਿਉਂਕਿ Punjab ਦੇ ਜਿਹੜੇ ਹਾਲਾਤ ਹੈ ਚੁਰਾਸੀ ਤੋਂ ਵੀ ਨਾਜ਼ੁਕ ਹੋ ਚੁੱਕੇ ਹੈ। ਇਹ ਤਾਂ ਅੱਤਵਾਦ ਦੇ ਟਾਈਮ ਤੇ ਵੀ ਹਾਲਾਤ Punjab ਦੇ ਅੰਦਰ ਨਹੀਂ ਸੀ ਜਿਹੜੇ ਅੱਜ ਦੀ ਡੇਟ 'ਚ। ਅੱਜ ਤੁਸੀਂ ਦੇਖੋ, ਕੋਈ ਗਲੀ ਚੁਰਾਹਾ ਜਿੱਥੇ ਮਰਜ਼ੀ ਦੇਖ ਲਓ, ਕਿਤੇ ਗੋਲੀ ਚੱਲੀ ਜਾਂਦੀ ਹੈ, ਕੋਈ ਟੰਬੇ ਚੱਕੀ ਫਿਰਦਾ, ਕੋਈ ਤਲਵਾਰਾਂ ਚੱਕੀ ਫਿਰਦਾ, ਕੋਈ ਗੰਡਾਸੇ ਚੱਕੀ ਫਿਰਦਾ। Punjab ਦੇ ਹਾਲਾਤ ਬਣੇ ਪਏ ਆ। ਆ ਪਿੱਛੇ ਜੇ ਦੇਖੋ, ਇੱਕ ਐਸਐਚਓ ਮਾਰਤਾ, ਕੋਈ ਸੁਣਵਾਈ ਨਹੀਂ। ਜਦੋਂ ਇੱਕ ਇੰਸਪੈਕਟਰ ਹੀ ਮਾਰ ਦਿੱਤਾ ਗਿਆ, ਜਦੋਂ ਇੱਕ ਇੰਸਪੈਕਟਰ ਮਾਰ ਦਿੱਤਾ ਗਿਆ, ਫਿਰ ਉਦੋਂ ਪਿੱਛੇ ਕੀ ਰਹਿ ਗਿਆ? ਜਦੋਂ Punjab ਪੁਲਿਸ ਆਪ ਸੇਫ ਨਹੀਂ, ਫਿਰ ਕੌਣ ਸੇਫ ਹੋਊਗਾ? ਇੱਕ ਮੇਰੀ ਭੈਣ ਪਾਠ ਕਰੀ ਜਾਂਦੀ ਸੀ, ਉਹ ਗੁਟਕਾ ਸਾਹਿਬ ਦਾ ਉਹਦਾ ਗੱਟਾ ਗੱਟਾ ਵੜਤਾ ਬੈਠੀ ਦਾ। ਇੱਕ ਐਨ I R ਤੋਂ ਬਾਹਰੋਂ ਆਇਆ ਸੀ ਜਲੰਧਰ, ਪਤਾ ਨਹੀਂ ਕਿੱਥੇ, ਤੇ ਗੋਲੀਆਂ ਚਲਾਤੀਆਂ। ਇੱਕ ਹਾਲਾਤ ਇਹ ਜਿਹੇ ਬਣੇ ਪਏ ਆ, ਸੁਖਬੀਰ ਬਾਦਲ ਜੀ ਉੱਥੇ ਹਰਮੰਦਰ ਸਾਹਿਬ 'ਚ ਸੇਵਾ ਨਿਭਾ ਰਹੇ ਸੀ, ਉੱਥੇ ਗੋਲੀ ਮਾਰਤੀ। ਹਾਲਾਤ Punjab ਦੇ ਇੰਨੇ ਬਦਤਰ ਹੋਏ ਪਏ ਐ। ਮਨੋਰੰਜਨ ਕਾਲੀਆ ਸੀ, ਉਹਦੇ ਘਰ ਦੇ ਉੱਤੇ ਗ੍ਰੇਡ ਸੁੱਟਤਾ। ਦੇਖੋ ਕੀ ਹਾਲਾਤ ਹੈ, ਜੇ ਤਾਂ ਚੁਰਾਸੀ ਵੇਲੇ ਨਹੀਂ ਸੀ ਯਾਰ। ਅੱਜ ਲੋਕ ਜਿਹੜੀ ਜਵਾਨੀ ਆ ਬਾਹਰ ਭੱਜੀ ਜਾਂਦੀ ਹੈ, Punjab ਦੇ ਵਿੱਚੋਂ ਕੋਈ ਇੰਡਸਟਰੀ ਆਉਣ ਨੂੰ ਤਿਆਰ ਨਹੀਂ। Punjab ਦੇ ਹਾਲਾਤ ਇੰਨੇ ਨਾਜ਼ੁਕ ਹੋ ਚੁੱਕੇ ਆ, ਕੋਈ ਵੀ ਬੰਦਾ ਅੱਜ ਸੇਫ ਮਹਿਸੂਸ ਨਹੀਂ ਕਰ ਰਿਹਾ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਕੀ ਹੈ, ਮੰਗ ਤਾਂ ਉਹਨਾਂ ਨੂੰ ਆਪ ਨੂੰ ਪਤਾ ਮੰਗ ਕੀ, ਰੋਜ਼ ਤੁਹਾਡੀਆਂ ਅਖਬਾਰਾਂ ਚੈਨਲਾਂ ਤੇ ਆਂਦਾ ਹੈ। ਕੋਈ ਮੇਰੀ ਮੰਗ ਕਰੇ ਨਾ ਤਾਂ ਕੁਝ ਹੋ ਨਹੀਂ ਜਾਣਾ।
ਇਹ ਹਾਲਾਤਾਂ ਦੀ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਸਰਕਾਰ ਹੈ, ਸਰਕਾਰ ਹੈ।
ਅੱਛਾ,
ਜੇ ਲਾਅ ਐਂਡ ਆਰਡਰ ਕਿਹਨੇ ਸੈੱਟ ਕਰਨਾ? ਸਰਕਾਰ ਦਾ ਫਰਜ਼ ਬਣਦਾ ਹੈ। ਜਦੋਂ ਸਰਕਾਰ ਦੇ ਕੋਲੇ ਹੱਥ 'ਚ ਕੁਝ ਹੈ ਨਹੀਂਗਾ, ਮੈਨੂੰ ਦੱਸੋ ਕੋਈ ਗਲੀ, ਕੋਈ ਚੁਰਾਹਾ, ਕੋਈ ਪਿੰਡ ਵਾਲਾ, ਕੋਈ ਮੰਡੀ ਵਾਲਾ, ਕੋਈ ਸ਼ਹਿਰ ਵਾਲਾ ਉੱਠ ਕੇ ਦੱਸ ਦੇ ਵੀ ਸਾਡੇ Punjab ਦੇ ਹਾਲਾਤ ਸਹੀ ਹੈ, ਮੈਂ ਮੰਨਣ ਨੂੰ ਤਿਆਰ ਹਾਂ। ਅੱਜ ਵੱਡੇ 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 ਆਪ ਵਾਲੇ ਲੀਡਰ ਵਾਅਦਾ ਕਰਦੇ ਆ, ਅਸੀਂ Punjab 'ਚ ਲਾਅ ਐਂਡ ਆਰਡਰ ਐ ਕਰ ਦਾਂਗੇ, ਉਹ ਕਰ ਦਿਆਂਗੇ।
ਹੋਣਾ ਕੀ ਚਾਹੀਦਾ?
ਜਨਾਬ, ਮੇਰੇ ਨਾਲ ਆ ਕੇ ਬਹਿਸ ਕਰ ਲਓ, ਮੇਰੇ ਕੋਲੇ ਸਾਰੇ Punjab ਦਾ ਸਾਢੇ ਤਿੰਨ ਸਾਲਾਂ ਦਾ ਡਾਟਾ ਪਿਆ ਵੀ ਕਿਹੜੇ ਵਾਰਡ ਕਿੱਥੇ ਕੀ ਕੀ ਹੋਇਆ।
ਹੋਣਾ ਕੀ ਚਾਹੀਦਾ? ਹੋਣਾ ਕੀ ਚਾਹੀਦਾ ਹੈਗਾ?
ਹੋਣਾ ਚਾਹੀਦਾ ਵੀ ਸਥਿਤੀ ਨੂੰ ਕੰਟਰੋਲ 'ਚ ਕੀਤਾ ਜਾਵੇ ਕਿਸੇ ਹਿਸਾਬ ਨਾਲ, Punjab ਦੇ Punjab ਦੀ ਸਥਿਤੀ ਨੂੰ ਕਿੱਥੇ ਡਰ ਦਾ ਮਾਹੌਲ ਖਤਮ ਕੀਤਾ ਜਾਵੇ, ਤਾਂ ਜੋ ਲੋਕ ਇਦੋਂ ਚੰਗਾ ਤਾਂ ਇਹ ਤਾਲਿਬਾਨ ਵਾਲਾ ਹਾਲ ਬਣਿਆ ਪਿਆ।
ਜਿਹੜੇ ਬੋਲਦੇ ਆ ਪਰਚਾ ਦੇ ਦਿੰਦੇ ਆ ਉਹਨਾਂ ਦੇ।
ਉਹ ਫਿਰ ਪਰਚਾ ਦੇਈ ਜਾਣ ਯਾਰ, ਇਹ ਕਿੰਨੇ ਕੁ ਜਾਣਿਆਂ ਨੂੰ ਅੰਦਰ ਦੇਣਗੇ? ਸਾਰੇ Punjab ਨੂੰ ਦੇ ਦੇਣਗੇ, ਤਿੰਨ ਕਰੋੜ ਆਬਾਦੀ ਨੂੰ ਅੰਦਰ ਦੇ ਦੇਣਗੇ। ਰਹਿ ਗਿਆ ਡੇਢ ਸਾਲ, ਫਿਰ ਦੇਈ ਚੱਲੋ ਪਰਚੇ। ਜਿਹੜੀ ਸੱਚਾਈ ਸੁਣਨ ਨੂੰ ਕਿਉਂ ਨਹੀਂ ਤਿਆਰ? ਫਿਰ ਤੁਸੀਂ ਕਿਵੇਂ ਟੈਂਕੀਆਂ ਤੇ ਚੜ ਜਾਂਦੇ ਸੀ, ਤੁਸੀਂ ਕਿਵੇਂ ਥਾਲੀਆਂ ਵਜਾਉਣ ਲੱਗ ਜਾਂਦੇ ਸੀ, ਤੁਸੀਂ ਕਿਵੇਂ ਦੂਜਿਆਂ ਦੇ ਪ੍ਰਦਰਸ਼ਨਾਂ 'ਚ ਜਾ ਕੇ ਵੜ ਜਾਂਦੇ ਸੀ? ਫਿਰ ਅੱਜ ਤੁਸੀਂ ਦੂਜਿਆਂ ਤੋਂ ਝੱਲੋ, ਫਿਰ ਬਰਦਾਸ਼ਤ ਕਿਉਂ ਨਹੀਂ ਕਰਦੇ? ਫਿਰ ਆਪ ਤੁਸੀਂ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਕਿਉਂ ਘੁੰਮਦੇ ਹੋ ਜੇ Punjab ਸੇਫ ਹੈ ਤਾਂ?
ਪ੍ਰਦਰਸ਼ਨ
ਪ੍ਰਤਾਪ ਸਿੰਘ ਬਾਜਵਾ ਬੋਲੇ ਸੀ ਤੇ ਉਹ ਤੇ ਪੁਲਿਸ ਨੇ ਮਾਮਲਾ ਦਰਜ ਕਰਤਾ।
ਨਹੀਂ, ਮਾਮਲਾ ਦਰਜ ਕਰਤਾ ਜੇ ਉਹਨਾਂ ਨੇ, ਬਾਜਵਾ ਸਾਹਿਬ ਨੇ ਕਹਿਤਾ ਵੀ ਬੰਬ ਹੈ- ਹੈਗੇ ਆ, ਕਿਤੇ ਪਏ ਆ। ਜੇ ਉਹਨਾਂ ਨੇ ਕਿਹਾ, ਕਿਤੋਂ ਸੋਰਸ ਉਹਨਾਂ ਦੇ, ਉਹਨਾਂ ਨੇ ਅਖਬਾਰ 'ਚ ਪੜ੍ਹ ਕੇ ਕਿਹਾ। ਮੈਂ ਵੀ ਤਾਂ Punjab ਦੇ ਹਾਲਾਤਾਂ ਦਾ ਅਖਬਾਰਾਂ ਤੇ ਮੀਡੀਆ ਰਾਹੀਂ ਦੇਖ ਕੇ ਹੀ ਕਰ ਰਿਹਾ। ਕੋਈ ਮੈਨੂੰ ਘਰੇ ਬੈਠੇ ਨੂੰ ਸੁਪਨਾ ਤਾਂ ਆ ਨਹੀਂ ਰਿਹਾ। ਆ ਤੁਹਾਡੇ ਚੈਨਲਾਂ ਤੇ, WhatsApp ਚੈਨਲਾਂ ਤੇ, ਆ ਤੁਹਾਡੇ ਸੋਸ਼ਲ ਮੀਡੀਆ ਤੇ ਰੋਜ਼ ਹੀ ਆਂਦਾ ਜਿੱਧਰ ਕਿਹੜਾ ਸਾਡਾ Punjab ਅੱਜ ਸਾਡਾ ਤੇ ਤੜਫੀ ਜਾਂਦਾ ਵੀ ਅਸੀਂ ਕਿੱਥੇ ਗਲਤੀਆਂ ਕਰ ਬੈਠੇ, ਕਿੱਥੇ ਕਿਹੜੇ ਲੋਕਾਂ ਨੂੰ ਵੋਟ ਪੈ ਚੁੱਕੇ, ਕਿਹੜੇ ਨਾੜੀਆਂ ਦੇ ਹੱਥ 'ਚ ਸਰਕਾਰ ਬਿਠਾ ਬੈਠੇ ਕਿ ਸਾਡਾ ਕੁਝ ਰਿਹਾ ਹੀ ਨਹੀਂ। ਵੱਢ ਕੇ ਪੰਜ ਭੈਣਾਂ ਦਾ ਭਰਾ ਵੱਢਤਾ, ਦੱਸੋ ਉਹਨਾਂ ਦਾ ਕਸੂਰ ਤਾਂ ਦੱਸ ਦੋ ਕੀ ਹੈ? ਉਹ ਯਾਰ ਮੁੱਕਦੀ ਗੱਲ ਆ, ਜਦੋਂ ਇੰਸਪੈਕਟਰ ਹੀ ਸੇਫ ਨਹੀਂ, ਜਿਹਨੂੰ ਮਾਰਤਾ ਕਰੇ ਬਟਾਲੇ ਕੇ ਅੰਮ੍ਰਿਤਸਰ ਕਿੱਥੇ ਮਾਰਿਆ, ਜਦੋਂ ਉਹ ਨਹੀਂ ਸੇਫ, ਫਿਰ ਅਸੀਂ ਕਿਹੜੇ ਖੇਤ ਦੀ ਮੂਲੀਆਂ ਯਾਰ।